ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ। ਭਗਤ ਕਬੀਰ ਜੀ ਛਿਆਸੀਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਵਾਹਿਗੁਰੂ ਦੀ ਸਿਫਤ ਸਲਾਹ ਦੇ ਨਾਲ ਸਾਡਾ ਮਨ ਟਿਕਾਓ ਦੇ ਵਿੱਚ ਆਣਾ ਹੈ। ਵਾਹਿਗੁਰੂ ਦੀ ਸਿਫਤ ਸਲਾਹ ਦੇ ਨਾਲ ਸਾਡਾ ਮਨ ਪਰਮਾਤਮਾ ਵਿੱਚ ਇੱਕਮਿਕ ਹੋਣਾ ਹੈ। ਪਰ ਇਹ ਮਨ ਜਿਹੜਾ ਪੰਖੀ ਬਣ ਗਿਆ, ਪੰਖੀ ਮੀਨ ਪੰਛੀ ਬਣ ਗਿਆ, ਪਦਾਰਥਾਂ ਦੇ ਪਿੱਛੇ, ਵਿਕਾਰਾਂ ਦੇ ਪਿੱਛੇ ਉੱਡ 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 ਕੇ ਦਹਿ ਦਿਸ ਜਾਏ, ਦਸਾਂ ਦਿਸ਼ਾਵਾਂ ਦੇ ਵਿੱਚ ਭੱਜਾ ਫਿਰਦਾ। ਦਹਿ ਦਿਸ ਦਸ ਦਿਸ਼ਾਵਾਂ, ਉੱਤਰ, ਦੱਖਣ, ਪੂਰਬ, ਪੱਛਮ, ਚਾਰ ਮੇਨ, ਚਾਰ ਕੋਨੇ, ਇੱਕ ਉੱਪਰ ਇੱਕ ਥੱਲੇ, ਦਸ ਦਿਸ਼ਾਵਾਂ ਦੇ ਵਿੱਚ ਇਹ ਮਨ ਪੰਛੀ ਬਣ ਕੇ ਭੱਜਾ ਫਿਰਦਾ ਧਨ ਪਦਾਰਥਾਂ ਦੇ ਮਗਰ, ਵਿਕਾਰਾਂ ਦੇ ਮਗਰ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਸ ਨੂੰ ਜਿਸ ਤਰ੍ਹਾਂ ਦੀ ਵੀ ਸੰਗਤ ਮਿਲਦੀ ਹੈ, ਉਦਾਂ ਦਾ ਹੀ ਉਹਨੂੰ ਫਲ ਪ੍ਰਾਪਤ ਹੁੰਦਾ। ਜੇ ਕੋਈ ਮਾੜੀ ਸੰਗਤ ਕਰਦਾ, ਕੁਸੰਗਤ ਕਰਦਾ, ਵਿਕਾਰਾਂ ਵਾਲੇ ਬੰਦਿਆਂ ਦੇ ਕੋਲ ਬੈਠਦਾ ਹੈ, ਨਸ਼ੇ ਵਾਲਿਆਂ ਕੋਲ ਬੈਠਦਾ, ਉਹ ਵਿਕਾਰੀ ਹੋ ਜਾਂਦਾ, ਨਸ਼ਈ ਹੋ ਜਾਂਦਾ। ਤੇ ਜਿਹੜਾ ਜੁੜੀਆਂ ਰੂਹਾਂ ਦੀ ਸੰਗਤ ਕਰਦਾ, ਉਹ ਸਾਧੂ ਬਣ ਜਾਂਦਾ, ਪਰਮਾਤਮਾ ਵਿੱਚ ਇੱਕਮਿਕ ਹੋ ਜਾਂਦਾ। ਤੋ ਆਪਣੇ ਮਨ ਨੂੰ ਸੰਬੋਧਨ ਕਰਕੇ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ, ਭਾਈ ਜਿੱਦਾਂ ਦੀ ਮਨ ਸੰਗਤ ਕਰੇਗਾ ਉਦਾਂ ਦਾ ਇਹਨੇ ਹੋ ਜਾਣਾ। ਜੇ ਕੋਈ ਸੰਗਤ ਕਰ ਲਈ, ਵਿਕਾਰੀਆਂ ਦੇ ਕੋਲ ਬੈਠ ਗਿਆ, ਤੇ ਇਹਨੇ ਵਿਕਾਰੀ ਬਣ ਜਾਣਾ, ਨਸ਼ਈ ਬਣ ਜਾਣਾ। ਚੰਗਿਆਂ ਕੋਲ ਬੈਠੇਗਾ, ਚੰਗਾ ਹੋ ਜਾਣਾ। ਇਸ ਨੂੰ ਮਨ ਨੂੰ ਚੰਗਿਆਂ ਦੇ ਕੋਲ ਸੰਗਤ ਦੇ ਵਿੱਚ ਬਿਠਾਣਾ ਕਰਿਆ ਕਰ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ। ਕਹਿੰਦੇ ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ ਪਰਮਾਤਮਾ ਦੀ ਮੁਕੰਮਲ ਹਸਤੀ ਦਾ ਤੇ ਅੰਤ ਨਹੀਂ ਪਾਇਆ ਜਾ ਸਕਦਾ, ਪਰ ਠੌਰ ਮਿੰਟ ਥਾਂ, ਪਰਮਾਤਮਾ ਦੇ ਕੋਲ ਥਾਂ ਮਿਲ ਜਾਵੇਗੀ, ਪਰਮਾਤਮਾ ਨਾਲ ਇੱਕਮਿਕ ਹੋ ਜਾਵਾਂਗੇ।
ਗੁਰੂ ਨਾਨਕ ਦੇਵ ਮਹਾਰਾਜ ਜੀ ਜਪਜੀ ਸਾਹਿਬ ਵਿੱਚ ਵੀ ਸਮਝਾਉਂਦੇ, ਕਹਿੰਦੇ ਸਾਲਾਹੀ ਸਾਲਾਹ ਕੇਤੀ ਸੁਰਤ ਨਾ ਪਾਈਐ। ਵਾਹਿਗੁਰੂ ਦੀ ਸਿਫਤ ਸਲਾਹ ਕਰਨ ਦੇ ਨਾਲ ਕਿਸੇ ਨੂੰ ਵੀ ਇੰਨੀ ਸੁਰਤ ਸਮਝ ਪ੍ਰਾਪਤ ਨਹੀਂ ਹੋਈ ਵੀ ਉਹ ਪਰਮਾਤਮਾ ਦਾ ਅੰਤ ਪਾ ਲੇ। ਨਦੀਆਂ ਅਤੇ ਵਾਹ ਪਵੈ ਸਮੁੰਦ ਨਾ ਜਾਣੀਐ। ਨਦੀਆਂ ਦੇ ਨਾਲੇ ਸਮੁੰਦਰ ਦੇ ਵਿੱਚ ਪੈਂਦੇ ਨੇ, ਪਰ ਉਹਦਾ ਅੰਤ ਨਹੀਂ ਪਾ ਸਕਦੇ। ਹਾਂ, ਸਮੁੰਦਰ ਦੇ ਵਿੱਚ ਇੱਕ ਮਿੱਕ ਹੋ ਸਕਦੇ। ਇਸੇ ਤਰ੍ਹਾਂ ਹੀ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਵਾਲਾ, ਉਹਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਥਾਂ ਮਿਲ ਜਾਂਦੀ, ਇੱਕ ਮਿੱਕ ਹੋ ਜਾਂਦਾ ਵਾਹਿਗੁਰੂ ਨਾਲ, ਵਾਹਿਗੁਰੂ ਦਾ ਅੰਤ ਨਹੀਂ ਪਾ ਸਕਦਾ। ਸੋਈ ਫਿਰ ਕੈ ਤੂੰ ਭਇਆ, ਜਾ ਕੋ ਕਹਤਾ ਔਰ। ਭਗਤ ਕਬੀਰ ਜੀ ਕਹਿੰਦੇ ਸਿਫਤ ਸਲਾਹ ਕਰਨ ਦਾ ਕੀ ਲਾਭ ਹੈ, ਕੀ ਫਾਇਦਾ ਹੈ? ਵੀ ਇਹ ਮਨ ਜਿਹੜਾ ਪਹਿਲਾਂ ਕਹਿੰਦਾ ਸੀ ਵੀ ਰੱਬ ਹੈ ਹੀ ਨਹੀਂ, ਰੱਬ ਨੇ ਐ ਕਰਤਾ, ਰੱਬ ਨੇ ਇਉਂ ਕਰ ਦਿੱਤਾ, ਭਾਵ ਉਲਟ ਪੁਲਟ ਗੱਲਾਂ ਕਰਦਾ ਸੀ। ਹੁਣ ਸਿਫਤ ਸਲਾਹ ਕਰਨ ਦਾ ਲਾਭ ਇਹ ਹੋਇਆ ਵੀ ਮਨ ਜਿਹੜਾ ਹੈ ਉਹ ਫਿਰ ਗਿਆ, ਉਲਟਾ ਹੋ ਗਿਆ। ਜਿਹੜਾ ਕਹਿੰਦਾ ਸੀ ਰੱਬ ਹੈ ਨਹੀਂ, ਹੁਣ ਰੱਬ ਦੇ ਚਰਨਾਂ ਨਾਲ ਜੁੜ ਗਿਆ, ਇੱਕ ਮਿੱਕ ਹੋ ਗਿਆ। ਹੁਣ ਕਹਿੰਦਾ ਹਰ ਥਾਂ ਹੀ ਪਰਮਾਤਮਾ ਹੈ। ਜਿਹੜਾ ਕਹਿੰਦਾ ਸੀ ਰੱਬ ਨੇ ਐ ਕਰਤਾ, ਉਹ ਕਰ ਦਿੱਤਾ, ਹੁਣ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ। ਹੁਣ ਕਹਿੰਦਾ ਜੋ ਤੁਧ ਭਾਵੈ ਸਾਈ ਭਲੀ ਕਾਰ। ਵਾਹਿਗੁਰੂ ਜੀ, ਜੋ ਤੂੰ ਕਰਦਾ ਉਹ ਚੰਗਾ ਹੈ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਅਠਾਸੀਵੇਂ ਸ਼ਲੋਕ ਵਿੱਚ ਸਮਝਾਉਂਦੇ, ਕਹਿੰਦੇ ਵੀ ਜੇ ਕੁਸੰਗਤ ਕਰਦੇ ਭਾਵ ਮਾੜੇ ਬੰਦਿਆਂ ਕੋਲ ਬੈਠਦੇ ਆ, ਵਿਕਾਰੀਆਂ ਕੋਲ ਬੈਠਦੇ, ਨਸ਼ਈਆਂ ਕੋਲ ਬੈਠਦੇ ਆ, ਤੇ ਉਦਾਹਰਨ ਦਿੰਦੇ, ਕਹਿੰਦੇ ਵੀ ਕੇਲੇ ਦਾ ਜਿਹੜਾ ਦਰਖਤ ਹੈ ਨਾ, ਬੂਟਾ ਹੈ, ਬੇਰੀ ਦੇ ਕੋਲ ਉੱਗ ਪਿਆ। ਉਹ ਝੂਲੇ ਉਹ ਚੀਰੀਐ। ਤੇ ਜਦੋਂ ਹਵਾ ਆਈ ਤੇ ਬੇਰੀ ਦਾ ਜਿਹੜਾ ਰੁੱਖ ਉਹ ਝੂਲਿਆ, ਉਹਦੀਆਂ ਟਾਹਣੀਆਂ ਹਿੱਲੀਆਂ ਤੇ ਕੇਲੇ ਦੇ ਬੂਟੇ ਨੂੰ ਵੱਜੀਆਂ, ਤੇ ਜਿਹੜੇ ਬੇਰੀ ਦੇ ਕੰਡੇ ਸਨ ਨਾ, ਉਹਨਾਂ ਨੇ ਕੇਲੇ ਦੇ ਬੂਟੇ ਨੂੰ ਚੀਰ ਦਿੱਤਾ। ਕਹਿੰਦੇ ਕੇਲੇ ਦਾ ਨੁਕਸਾਨ ਕਿਉਂ ਹੋਇਆ? ਕਿਉਂਕਿ ਉਹ ਬੇਰੀ ਦੇ ਕੋਲ ਉੱਗ ਪਿਆ, ਬੇਰੀ ਦੀ ਸੰਗਤ ਕਰ ਲਈ ਉਹਨੇ।
ਕੁਸੰਗ ਮਿਲ ਗਈ ਉਹਨੂੰ ਬੇਰੀ ਦੀ। ਇਸੇ ਤਰ੍ਹਾਂ ਹੀ ਸਾਕਤ ਸੰਗ ਨਾ ਹੇਰ, ਜਿਹੜੇ ਮਨੁੱਖ ਸਾਕਤਾਂ ਦੀ ਸੰਗਤ ਕਰਦੇ ਨੇ, ਵਿਕਾਰੀਆਂ ਕੋਲ ਬੈਠਦੇ, ਨਸ਼ਈਆਂ ਕੋਲ ਬੈਠਦੇ ਨੇ, ਮਾੜਿਆਂ ਦੀ ਕੁਸੰਗਤ ਵਿੱਚ ਬੈਠਦੇ ਨੇ, ਕਹਿੰਦੇ ਉਹਨਾਂ ਦਾ ਵੀ ਕੇਲੇ ਵਰਗਾ ਹਾਲ ਹੁੰਦਾ ਭਾਈ। ਉਹਨਾਂ ਦਾ ਵੀ ਆਤਮਿਕ ਜੀਵਨ ਡਿੱਗ ਜਾਂਦਾ ਹੈ। ਉਹ ਫਿਰ ਦੁੱਖ ਪਾਉਂਦੇ ਨੇ, ਕਈ ਤਰ੍ਹਾਂ ਦੀਆਂ ਜੂਨਾਂ ਉਹਨਾਂ ਨੂੰ ਭੋਗਣੀਆਂ ਪੈਂਦੀਆਂ।